ਅੱਜ ਆਪਾਂ ਬਣਾਉਣਾ ਜੀ ਪੇਠਾ ਕੱਦੂ ਦੇ ਕੋਫਤੇ। ਤੇ ਇਹ ਅਸੀਂ ਕੱਦੂ ਨੂੰ, ਪੇਠੇ ਕੱਦੂ ਨੂੰ ਕੱਦੂਕਸ ਕਰ ਲਿਆ, ਇਹਦੇ ਵਿੱਚ ਪਿਆਜ਼ ਕੱਟ ਲਿਆ ਤੇ ਦੋ ਤਿੰਨ ਇਹਦੇ ਵਿੱਚ ਅਸੀਂ ਹਰੀਆਂ ਮਿਰਚਾਂ ਕੱਟਾਂਗੇ। ਹਰੀਆਂ ਮਿਰਚਾਂ ਕੱਟ ਕੇ ਤੇ ਹੁਣ ਅਸੀਂ ਇਹਦੇ ਵਿੱਚ ਨਮਕ ਤੇ ਮਿਰਚ ਹੈ ਜਿਹੜੀ ਲਾਲ ਮਿਰਚ ਪਾਵਾਂਗੇ ਤੇ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਧਨੀਆ ਪਾਵਾਂਗੇ। ਇਹ ਦਰੜ ਫਰੜ ਕਰਿਆ ਹੋਇਆ ਧਨੀਆ। ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਬੇਸਣ। ਬੇਸਣ ਪਾ ਕੇ ਇਹਨੂੰ ਸਿਰ ਲਾ ਲੈਂਦੇ ਹਾਂ। ਇਹ ਦੇਖੋ, ਇਸ ਤਰ੍ਹਾਂ ਸਾਡਾ ਬੇਸਣ ਵਿੱਚ ਅਸੀਂ ਮੈਸ਼ ਕਰ ਲਿਆ ਸਾਰਾ ਕੁਛ। ਤੇ ਹੁਣ ਅਸੀਂ ਇਹਦੇ ਬਣਾਉਣੇ ਆ ਕੋਫਤੇ। ਇੱਧਰ ਅਸੀਂ ਕੜਾਹੀ ਦੇ ਵਿੱਚ ਤੇਲ ਹੈ ਜਿਹੜਾ ਗਰਮ ਰੱਖ ਲਿਆ, ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਇਹਦੇ ਵਿੱਚ ਅਸੀਂ ਕੋਈ ਪਾਣੀ ਨਿਚੋੜਿਆ ਨਹੀਂ ਹੈਗਾ ਤੇ ਨਾ ਹੀ ਅਸੀਂ ਹੋਰ ਕੋਈ ਫਾਲਤੂ ਪਾਣੀ ਪਾਇਆ ਹੈਗਾ। ਇੱਧਰ ਅਸੀਂ ਕੜਾਹੀ ਦੇ ਵਿੱਚ ਤੇਲ ਪਾ ਲਿਆ ਹੈਗਾ ਤੇ ਛੋਟੇ ਛੋਟੇ ਸਾਈਜ਼ ਦੇ ਅਸੀਂ ਕੋਫਤੇ ਬਣਾਵਾਂਗੇ। ਕੋਫਤਿਆਂ ਦਾ ਅਸੀਂ ਸ਼ੇਪ ਕੋਈ ਵੀ ਦੇ ਸਕਦੇ ਹਾਂਗੇ। ਮੈਂ ਕੋਫਤੇ ਇਹ ਗੋਲ ਹੀ ਬਣਾਉਣੀ ਹੈ, ਵੱਡੇ ਛੋਟੇ ਵੀ ਆਕਾਰ ਦੇ ਅਸੀਂ ਕੋਈ ਵੀ ਆਕਾਰ ਬਣਾ ਸਕਦੇ ਹਾਂ ਇਹਨਾਂ ਦਾ। ਇਹ ਸਬਜ਼ੀ ਬਹੁਤ ਟੇਸਟੀ ਲੱਗਦੀ ਹੈ। ਬੱਚੇ ਕੱਦੂ ਨਹੀਂ ਖਾਂਦੇ ਤਾਂ ਫਿਰ ਅਸੀਂ ਇਸ ਤਰ੍ਹਾਂ ਕੋਫਤੇ ਬਣਾ ਕੇ ਅਸੀਂ ਇਸ ਤਰ੍ਹਾਂ ਕੋਫਤਿਆਂ ਦੇ ਸਾਈਡਾਂ ਬਦਲ ਦਿਆਂਗੇ ਤੇ ਨਾਲ ਨਾਲ ਇਹ ਦੇਖੋ ਬਣ ਰਹੇ ਨੇ। ਨਾਲ ਨਾਲ ਅਸੀਂ ਜਿਹੜੇ ਹੋਰ ਵੀ ਕੋਫਤੇ ਇਹਦੇ ਵਿੱਚ ਪਾਈ ਜਾਵਾਂਗੇ। ਜਿਹੜੇ ਕੋਫਤੇ ਬਣ ਜਾਂਦੇ, ਅਸੀਂ ਇਹਨਾਂ ਨੂੰ ਬਸ ਇਸ ਤਰ੍ਹਾਂ ਬਾਹਰ ਕੱਢ ਲਾਂਗੇ।
ਲਓ ਜੀ, ਇਸ ਤਰ੍ਹਾਂ ਅਸੀਂ ਸਾਰੇ ਆਪਣੇ ਜਿਹੜੇ ਕੋਫਤੇ ਇਹ ਬਣਾ ਲਏ ਤੇ ਹੁਣ ਅਸੀਂ ਸਬਜ਼ੀ ਨੂੰ ਤੜਕਾ ਲਾਵਾਂਗੇ। ਇਹ ਸਾਡੇ ਸਾਰੇ ਕੋਫਤੇ ਬਣ ਕੇ ਦੇਖੋ ਰੈਡੀ ਹੈਗੇ। ਹੁਣ ਅਸੀਂ ਇਹ ਸਬਜ਼ੀ ਦਾ ਜਿਹੜਾ ਮਸਾਲਾ ਹੈਗਾ ਇਹ ਤਿਆਰ ਕਰ ਦਿਆਂਗੇ ਮਿਕਸੀ ਦੇ ਵਿੱਚ ਪਾ ਕੇ। ਇਹਨੂੰ ਹੁਣ ਅਸੀਂ ਰਗੜ ਲਾਂਗੇ। ਅਦਰਕ ਪਾਇਆ, ਹਰੀਆਂ ਮਿਰਚਾਂ ਪਾਈਆਂ ਗਈਆਂ, ਟਮਾਟਰ। ਇੱਧਰ ਹੁਣ ਅਸੀਂ ਜਿਹੜਾ ਫਾਲਤੂ ਤੇਲ ਸੀਗਾ ਉਹ ਕੱਢਤਾ ਤੇ ਜੀਰਾ ਪਾ ਲਿਆ ਕੜਾਹੀ 'ਚ। ਮਸਾਲਾ ਬਣਾਈ ਜਾਂਦੇ। ਲਓ ਜੀ, ਮਸਾਲਾ ਸਾਡਾ ਭੁੱਜੀ ਜਾਂਦਾ ਕੋਫਤਿਆਂ ਦਾ। ਥੋੜ੍ਹੀ ਜਿਹੀ ਇਹਦੇ ਵਿੱਚ ਪਾਉਣੀ ਆਪਾਂ ਮਲਾਈ। ਮਸਾਲੇ ਨੂੰ ਥੋੜ੍ਹੀ ਦੇਰ ਲਈ ਅਸੀਂ ਥੋੜ੍ਹਾ ਜਿਹਾ ਪਾਣੀ ਪਾ ਲਿਆ ਸੀ ਮਸਾਲੇ 'ਚ ਤੇ ਹੁਣ ਅਸੀਂ ਇਹਨੂੰ ਥੋੜ੍ਹੀ ਦੇਰ ਢੱਕ ਕੇ ਪਕਾਵਾਂਗੇ। ਲਓ ਜੀ, ਸਾਡਾ ਮਸਾਲਾ ਹੁਣ ਭੁੱਜ ਕੇ ਤਿਆਰ ਹੈਗਾ। ਉਹ ਛੱਡਤਾ ਮਸਾਲੇ ਨੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਸਾਨੂੰ ਥੋੜ੍ਹਾ ਜਿਹਾ ਵੱਧ ਹੀ ਪਾਉਣਾ ਪਊਗਾ, ਕਿਉਂਕਿ ਜਿਹੜੇ ਕੋਫਤੇ ਇਹ ਪਾਣੀ ਨੂੰ ਸੋਖ ਲੈਂਦੇ ਆ। ਹੁਣ ਅਸੀਂ ਇਹਨੂੰ ਮਸਾਲੇ ਨੂੰ ਉਬਲਣ ਦਿੰਦੇ। ਜਦੋਂ ਮਸਾਲੇ ਨੂੰ ਉਬਾਲੀ ਆ ਗਈ ਚੰਗੀ ਤਰ੍ਹਾਂ, ਫਿਰ ਅਸੀਂ ਇਹਦੇ ਵਿੱਚ ਕੋਫਤੇ ਪਾਵਾਂਗੇ। ਸਾਡਾ ਮਸਾਲਾ ਹੁਣ ਉਬਲ ਗਿਆ। ਹੁਣ ਅਸੀਂ ਇਹਦੇ ਵਿੱਚ ਕੋਫਤੇ ਪਾਵਾਂਗੇ।
ਦਸ ਮਿੰਟ, ਪੰਜ ਦਸ ਮਿੰਟ ਅਸੀਂ ਹੁਣ ਸੇਕ ਲਵਾਉਣੇ ਕੋਫਤੇ ਪਾ ਕੇ, ਫਿਰ ਸਾਡੀ ਸਬਜ਼ੀ ਰੈਡੀ ਹੋ ਜੂਗੀ। ਲਓ ਜੀ, ਸਾਡੀ ਕੋਫਤਿਆਂ ਦੀ ਸਬਜ਼ੀ ਬਣ ਕੇ ਤਿਆਰ ਆ। ਪੇਠਾ ਕੱਦੂ ਦੇ ਅਸੀਂ ਕੋਫਤੇ ਬਣਾਏ ਸੀ ਅੱਜ।